ਚਰਨਾਂ ਵਿੱਚ ਚਾਂਦੀ ਦੀਆਂ ਕਹੀਆਂ ਤੇ ਬਾਟੇ ਭੇਂਟ। ਗੁਰਸਿੱਖ ਪਰਿਵਾਰ ਨੇ ਕੀਤੀ ਸੇਵਾ। Sri Harmandir Sahib ਭੇਂਟ ਕੀਤਾ ਸਾਮਾਨ। ਸੇਵਾ ਤੇ ਸਿਮਰਨ ਨਾਲ ਸਿੱਖ ਦਾ ਜਿੱਥੇ ਗੂੜ੍ਹਾ ਨਾਤਾ ਹੈ, ਉੱਥੇ ਹੀ ਗੁਰੂ ਦਾ ਸਿੱਖ ਦਸਵੰਧ ਵੀ ਕੱਢਦਾ ਹੈ। ਗੁਰੂ ਘਰ ਜਾਂਦਿਆਂ ਸਿੱਖ ਆਪਣੀ ਸਮਰੱਥਾ ਅਨੁਸਾਰ ਗੁਰੂ ਲਈ ਭੇਟਾਂ ਲੈ ਕੇ ਜਾਂਦਾ ਹੈ। ਇਸੇ ਤਰ੍ਹਾਂ ਇਹ ਗੁਰਸਿੱਖ ਪਰਿਵਾਰ Sri Harmandir Sahib ਲਈ ਚਾਂਦੀ ਦੀਆਂ ਪੰਜ ਕਹੀਆਂ ਤੇ ਵੱਡੇ ਬਾਟੇ ਭੇਟਾਂ ਲੈ ਕੇ ਆਏ ਨੇ। ਪਰਿਵਾਰ ਵੱਲੋਂ ਇਹ ਸਾਮਾਨ ਸ਼੍ਰੋਮਣੀ ਕਮੇਟੀ ਨੂੰ ਸੌਂਪਿਆ ਗਿਆ। ਇਸ ਮੌਕੇ ਐਸਜੀਪੀਸੀ ਸਕੱਤਰ ਪ੍ਰਤਾਪ ਸਿੰਘ ਵੱਲੋਂ ਪਰਿਵਾਰ ਨੂੰ ਸਰੋਪਾਉ ਤੇ ਸ਼੍ਰੀ ਦਰਬਾਰ ਸਾਹਿਬ ਦੀ ਤਸਵੀਰ ਭੇਟਾ ਕਰ ਸਨਮਾਨਿਤ ਕੀਤਾ। ਇਸ ਮੌਕੇ ਭਾਵੁਕ ਹੋਏ ਪਰਿਵਾਰਕ ਮੈਂਬਰ ਨੇ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕੀਤਾ ਤੇ ਇੰਜ ਹੀ ਸੇਵਾ ਲੈਂਦੇ ਰਹਿਣ ਦੀ ਗੁਰੂ ਚਰਨਾਂ ਵਿੱਚ ਅਰਦਾਸ ਕੀਤੀ।
ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਅਸੀਂ ਉਹਨਾਂ ਸਾਧ ਸੰਗਤਾਂ ਦੇ ਬਹੁਤ ਧੰਨਵਾਦੀ ਹਾਂ ਜਿਹੜੀਆਂ ਸਾਧ ਸੰਗਤਾਂ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਓਟ ਤੇ ਆਸਰਾ ਲੈ ਕੇ ਗੁਰੂ ਘਰ ਲਈ ਸੇਵਾ ਦਿੰਦੀਆਂ ਨੇ। ਗੁਰੂ ਘਰ ਲਈ ਸੇਵਾ ਜੋ ਚਾਂਦੀ ਦੇ ਬਰਤਨ ਬਣਾ ਕੇ ਗੁਰੂ ਘਰ ਲਈ ਸੇਵਾ ਅਰਪਣ ਕੀਤੀ ਹੈ। ਗੁਰੂ ਕਿਰਪਾ ਕਰੇ ਮਹਾਰਾਜ ਇਹਨਾਂ ਦੀ ਕੀਤੀ ਹੋਈ ਸੇਵਾ ਸਫਲ ਕਰੇ। ਮਹਾਰਾਜ ਦੇਹ ਅਰੋਗਤਾ ਤੰਦਰੁਸਤੀ ਬਖਸ਼ੇ, ਪਰਿਵਾਰ ਨੂੰ ਖੁਸ਼ੀਆਂ ਬਖਸ਼ੇ। ਗੁਰੂ ਰਾਮਦਾਸ ਸਾਰੇ ਪਰਿਵਾਰ ਤੇ ਕਿਰਪਾ ਕਰਕੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸਾਰਿਆਂ ਦਾ ਹੀ ਜੋ ਆਈਆਂ ਸੰਗਤਾਂ ਨੇ ਉਹਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਵੇਲੇ ਮੇਰੇ ਕੋਲ ਰੋਣ ਹੀ ਹੁੰਦਾ ਸੀ, ਕਿਉਂਕਿ ਮੇਰੇ ਕੋਲ ਕੋਈ ਲਫ਼ਜ਼ ਕਹੇ ਨਹੀਂ ਜਾਂਦੇ। ਪਰ ਮੈਨੂੰ ਪਰਮਾਤਮਾ ਨੇ ਇੰਨੀ ਤਾਕਤ ਦਿੱਤੀ ਕਿ ਇਹ ਕੰਮ ਆਪਾਂ ਕਰਨਾ ਹੀ ਕਰਨਾ। ਵੀਹ ਸਾਲ ਤੋਂ ਮੈਂ ਜੁਟਿਆ ਇਸ ਕੰਮ ਕਰਨ ਨੂੰ ਵੀ ਪਰਮਾਤਮਾ ਮੇਰੇ ਕੋਲ ਇਹ ਕੰਮ ਕਰਾਵੇ। ਮਗਰ ਜਦੋਂ ਮੈਂ ਸੇਵਾ ਕੀਤੀ, ਤਿੰਨ ਮਹੀਨੇ ਹੋ ਗਏ ਮੈਂ ਇਹਨੂੰ ਬਣਵਾ ਰਿਹਾ। ਪਹਿਲੇ ਤਾਂ ਲੱਭਣੇ ਹੀ ਬੜੇ ਬੰਦੇ ਔਖੇ ਆ ਕਿ ਕੋਈ ਸਹੀ ਚੀਜ਼ ਬਣਾ ਕੇ ਦੇਵੇ। ਜੇਕਰ ਲੱਭ ਵੀ ਪਏ ਤੇ ਲੱਭਦਿਆਂ ਲੱਭਦਿਆਂ ਮੇਰੇ ਪੰਜ ਪਰਮਾਤਮਾ ਨੇ ਐਕਸੀਡੈਂਟ ਕੀਤੇ ਬਹੁਤ ਜ਼ਬਰਦਸਤ, ਪਰ ਫੇਰ ਵੀ ਉਹਨਾਂ ਬਚਾਇਆ। ਐਂਡ ਇਹੋ ਜਿਹਾ ਹਥਿਆਰ ਉਹਨਾਂ ਮੇਰੇ ਕੋਲ ਖੋਹ ਲਿਆ ਕਿ ਮੈਂ ਜਿਹਨੂੰ ਕਹਿੰਦੇ ਹਿੱਲ ਵੀ ਨਹੀਂ ਸਕਦਾ, ਹਿੱਲ ਵੀ ਨਹੀਂ ਸਕਦਾ। ਪਰ ਛੇਆਂ ਦਿਨਾਂ ਬਾਅਦ ਉਹਨੇ ਸਾਰੇ ਹਥਿਆਰ ਮੈਨੂੰ ਦੇ ਦਿੱਤੇ ਕਿ ਤੂੰ ਜੋ ਮਰਜ਼ੀ ਕਰੀ। ਅੱਜ ਉਹਦਾ ਨਤੀਜਾ ਕਿ ਮੈਂ ਤੁਹਾਡੇ ਸਾਹਮਣੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਮਹਾਰਾਜ ਚੜ੍ਹਦੀ ਕਲਾ, ਗੁਰੂ ਰਾਮਦਾਸ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਸਰਦਾਰ ਅਵਤਾਰ ਸਿੰਘ ਜੀ ਜੋ ਯੂਨੀਵਰਸਿਟੀ ਲਾਗੇ ਰਹਿੰਦੇ ਨੇ, ਇਹਨਾਂ ਵੱਲੋਂ ਅੱਜ ਇਹ ਸੇਵਾ ਕ- ਕੀਤੀ ਗਈ ਹੈ, ਜਿਨ੍ਹਾਂ ਵਿੱਚ ਪੰਜ ਚਾਂਦੀ ਦੇ ਬਾਟੇ ਤੇ ਪੰਜ ਚਾਂਦੀ ਦੀਆਂ ਕਹੀਆਂ ਜਿਹੜੀਆਂ ਸੱਚਖੰਡ Sri Harmandir Sahib ਨੂੰ ਸੇਵਾ ਅਰਪਿਤ ਕੀਤੀਆਂ ਗਈਆਂ। ਗੁਰੂ ਮਹਾਰਾਜ ਗੁਰੂ ਰਾਮਦਾਸ ਜੀ ਇਹਨਾਂ ਨੂੰ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਬਖਸ਼ਣ ਇਹ ਇਸੇ ਤਰ੍ਹਾਂ ਹੀ ਜਿਹੜੀ ਇਹ ਸੇਵਾ ਕਰਦੇ ਰਹਿਣ, ਕਿਉਂਕਿ ਗੁਰੂ ਰਾਮਦਾਸ ਜੀ ਦਾ ਜਿਹੜਾ ਦਰ ਆ, ਇਹ ਸੰਗਤਾਂ ਦੀਆਂ ਸੇਵਾਵਾਂ ਨਾਲ ਹੀ ਕਾਮਯਾਬ ਆ। ਲੰਗਰ ਦੀ ਸੇਵਾ ਆ, ਜਿਹੜੀਆਂ ਹੋਰ ਸੇਵਾਵਾਂ ਨੇ, ਇਹ ਸਾਰੀਆਂ ਸੰਗਤਾਂ ਹੀ ਕਰਦੀਆਂ ਨੇ। ਮੈਂ ਇਹਨਾਂ ਦਾ ਧੰਨਵਾਦ ਕਰਦਾ, ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਇਹਨਾਂ ਨੂੰ ਤੰਦਰੁਸਤੀ, ਸਿਹਤ ਬਖਸ਼ਣ ਤੇ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।